ਜ਼ਰਾ ਸੋਚ ਕੇ ਦੇਖੋ, ਹਰ ਫੁੱਲ ਦੇ ਅੰਦਰ ਖੁਸ਼ਬੂ ਪੈਦਾ ਕਰਨ ਵਾਲਾ, ਹਰ ਫੁੱਲ ਨੂੰ ਇੱਕ ਨਵਾਂ ਰੰਗ ਦੇਣ ਵਾਲਾ ਉਹ ਪ੍ਰਮਾਤਮਾ, ਜੇ ਤੁਸੀਂ ਉਹਦੇ ਨਾਲ ਜੁੜ ਜਾਵੋ ਤਾਂ ਤੁਹਾਡੇ ਅੰਦਰ ਕਿਹੜਾ ਕਿਹੜਾ ਰੰਗ ਨਹੀਂ ਉਹ ਭਰ ਦੇਵੇਗਾ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਕਿਉਂਕਿ ਉਹਦੀਆਂ ਰਹਿਮਤਾਂ ਬੇਅੰਤ ਹੈ, ਉਹਦੀਆਂ ਰਹਿਮਤਾਂ ਦਾ ਕੋਈ, ਜਦੋਂ ਸਹੀ ਮਾਇਨੇ ਤੁਸੀਂ ਉਹਦੇ ਨਾਲ ਅੰਦਰੋਂ ਜੁੜ ਗਏ ਨਾ, ਤਾਂ ਤੁਹਾਨੂੰ ਲੱਗੇਗਾ ਮੇਰੀ ਐਨਰਜੀ ਹਰ ਦਿਨ ਵੱਧਦੀ। ਕਹਿ ਦਿਓ ਫਿਰ, ਮੇਰੀ ਐਨਰਜੀ ਹਰ ਦਿਨ ਵੱਧਦੀ, ਮੇਰਾ ਆਨੰਦ ਹਰ ਦਿਨ ਵੱਧਦਾ, ਮੇਰੀ ਖੁਸ਼ੀ ਹਰ ਦਿਨ ਵੱਧਦੀ। ਸੋ ਸਾਨੂੰ ਆਪਣੇ ਰੱਬ ਤੇ ਵਿਸ਼ਵਾਸ ਹੋਣਾ ਚਾਹੀਦਾ, ਰੱਬ ਤੇ ਭਰੋਸਾ ਹੋਣਾ ਚਾਹੀਦਾ, ਕਿਉਂਕਿ ਰੱਬ ਸਾਡੇ ਅੰਦਰ ਹੀ ਬੈਠਾ ਹੈ। ਜਿੱਦਾਂ ਸੰਤ ਤੁਲਸੀਦਾਸ ਨੇ ਬੜੀ ਪਿਆਰੀ ਗੱਲ ਕਹੀ ਹੈ। ਸੰਤ ਤੁਲਸੀਦਾਸ ਕਹਿੰਦੇ ਹੈ ਕਿ "तुलसी बात है समझ की, तुलसी बात है समझ की, जो समझे ले पहचान, सबके अंदर वस रहा वो साहिब रहमान।" ਸੰਤ ਤੁਲਸੀਦਾਸ ਨੂੰ ਕਿਸੇ ਨੇ ਪੁੱਛਿਆ, ਰੱਬ ਕਿੱਥੇ ਹੈ? ਉਹ ਭਗਵਾਨ ਕਿੱਥੇ ਹੈ? ਉਹ ਰਾਮ, ਉਹ ਈਸ਼ਵਰ ਕਿੱਥੇ ਹੈ? ਤਾਂ ਸੰਤ ਤੁਲਸੀਦਾਸ ਨੇ ਕਿਹਾ, ਭਾਈ, ਇਹ ਤਾਂ ਗੱਲ ਆਪਣੇ ਸਮਝ ਦੀ ਹੈ। ਕੋਈ ਉਹਨੂੰ ਮੰਦਰ 'ਚ ਸਮਝ ਕੇ ਬੈਠਾ ਹੈ, ਕੋਈ ਉਹਨੂੰ ਮਸਜਿਦ ਵਿੱਚ ਸਮਝ ਕੇ ਬੈਠਾ ਹੈ, ਕੋਈ ਉਹਨੂੰ ਤੀਰਥਾਂ ਤੇ ਸਮਝ ਕੇ ਬੈਠਾ ਹੈ, ਕੋਈ ਜੰਗਲਾਂ 'ਚ ਸਮਝ ਕੇ ਬੈਠਾ ਹੈ। ਗੱਲ ਆਪਣੀ ਸਮਝ ਦੀ ਹੈ, ਪਰ ਮੈਂ ਤਾਂ ਉਹਨੂੰ ਆਪਣੇ ਅੰਦਰ ਸਮਝਦਾ ਹਾਂ, ਔਰ ਸਿਰਫ ਮੇਰੇ ਅੰਦਰ ਨਹੀਂ, ਉਹ ਤਾਂ ਸਭ ਦੇ ਅੰਦਰ ਬੈਠਾ ਹੈ। ਪਰ ਗੱਲ ਸਮਝ ਦੀ ਹੈ, ਕਿਉਂਕਿ ਜਿੱਥੇ ਇਨਸਾਨ ਸਮਝਦਾ ਹੈ, ਮਿਲਦਾ ਵੀ ਉੱਥੇ ਹੀ ਹੈ। ਧੰਨੇ ਨੇ ਪੱਥਰ 'ਚ ਸਮਝਿਆ, ਉਹਨੂੰ ਪੱਥਰ 'ਚੋਂ ਮਿਲ ਗਿਆ। ਪਰ ਅਸੀਂ ਕਹਾਂਗੇ ਤੁਸੀਂ ਉਹਨੂੰ ਆਪਣੇ ਅੰਦਰ ਸਮਝੋ, ਕਿਉਂਕਿ ਪ੍ਰਮਾਤਮਾ ਤੁਹਾਡੇ ਅੰਦਰ ਹੈ। ਪਰ ਉਹ ਜਿਹੜਾ ਅੰਦਰ ਬੈਠਾ ਹੋਇਆ ਹੈ, ਉਹਨੂੰ ਜਾਣਨ ਵਾਸਤੇ ਸਾਨੂੰ ਮੁਰਸ਼ਿਦ ਦੀ ਜ਼ਰੂਰਤ ਹੈ, ਕਿਉਂਕਿ ਅੰਦਰਲਾ ਮਾਰਗ ਤਾਂ ਉਹੀ ਭੇਦੀ ਦੱਸ ਸਕਦਾ ਜਿਹਨੇ ਖੁਦ ਉਸ ਭੇਦ ਨੂੰ ਜਾਣਿਆ ਹੋਵੇ, ਜਿਹਨੇ ਉਸ ਆਨੰਦ ਨੂੰ ਪਾਇਆ ਹੋਵੇ। ਹੁਣ ਜਿੱਦਾਂ ਸਮਝ ਲਓ ਕਿ ਜੇ ਕੋਈ ਇੱਕ ਪਤਲਾ ਜਿਹਾ ਇਨਸਾਨ ਹੈ, ਉਹ ਚਾਹੁੰਦਾ ਮੇਰੀ ਅੱਛੀ ਸਿਹਤ ਹੋਵੇ, ਤਾਂ ਉਹਨੂੰ ਕਸਰਤ ਬਾਰੇ, ਹੈਲਥ ਬਾਰੇ ਉਹਨੂੰ ਹੀ ਪੁੱਛਣਾ ਪੈਣਾ ਜਿਹਦੀ ਆਪਣੀ ਹੈਲਥ ਫਿੱਟ ਹੋਵੇ। ਕਦੀ ਦੇਖਿਆ ਜਿਮ ਵਿੱਚ ਕੋਚ? ਜਿਹੜਾ ਜਿਮ ਵਿੱਚ ਕੋਚ ਹੁੰਦਾ, ਉਹਦੀ ਬਾਡੀ ਆਪਣੀ ਅੱਛੀ ਹੁੰਦੀ ਹੈ, ਤਾਂ ਹੀ ਨੌਜਵਾਨ ਉਹਨੂੰ ਦੇਖ ਕੇ ਇੰਪ੍ਰੈਸ ਹੁੰਦੇ ਆ, ਇਨਸਪਾਇਰ ਹੁੰਦੇ ਆ, ਤੇ ਫਿਰ ਉਹ ਕੋਲੋਂ ਪੁੱਛਦੇ ਆ, ਭਾਈ, ਸਾਨੂੰ ਵੀ ਦੱਸੋ ਐਸੀ ਕਿਹੜੀ ਐਕਸਰਸਾਈਜ਼ ਕਰੀਏ ਤਾਂ ਕਿ ਸਾਡੀ ਬਾਡੀ ਫਿੱਟ ਹੋਵੇ। ਤਾਂ ਜੇ ਅੱਗੇ ਜਿਮ ਦੇ ਵਿੱਚ ਕੋਚ ਹੀ ਫੁੱਲਿਆ ਜਿਹਾ ਹੋਵੇ ਜਾਂ ਕੋਈ ਸੁਕੜਾ ਜਿਹਾ ਹੋਵੇ, ਤਾਂ ਦੇਖਣ ਵਾਲਾ ਮੁੜ ਕੇ ਜਿਮ ਨਹੀਂ ਆਣਾ। ਆਹ ਹਾਲ ਹੁੰਦਾ ਕੋਚ ਦਾ। ਜੇ ਕੋਚ ਦਾ ਇਹ ਹਾਲ ਆ ਤਾਂ ਭਾਈ ਸਾਡਾ ਇਹਦਾ ਕੀ ਬਣਾਉਣਾ ਫਿਰ? ਸੱਚ ਦੱਸਿਓ, ਇਹ ਤਾਂ ਗੱਲ ਸਹੀ ਹੈ ਕਿ ਨਹੀਂ? ਹੁਣ ਅਸੀਂ ਬੱਚੇ ਨੂੰ ਸਕੂਲ ਭੇਜਦੇ ਹਾਂ ਕਿਸ ਵਾਸਤੇ? ਕਿ ਬੱਚਾ ਸਿੱਖੇ, ਸਮਝੇ। ਤੇ ਜੇ ਕਿ ਮਾਸਟਰ ਹੀ ਬੈਠਾ ਬੀੜੀ ਸਿਗਰਟ ਪੀਂਦਾ ਹੋਵੇ, ਕਹਿਣਾ ਸਕੂਲ 'ਚ ਬੱਚਾ ਨਹੀਂ ਭੇਜਣਾ, ਇਹਨੂੰ ਆਪ ਹੀ ਅਕਲ ਹੈ ਨਹੀਂ, ਤੇ ਇਹਨੇ ਸਾਡੇ ਬੱਚਿਆਂ ਨੂੰ ਕੀ ਸਿਖਾਣਾ ਹੈ? ਸੋ ਦੱਸਣਾ ਕੀ ਚਾਹੁੰਦੇ ਆ, ਕਿਸੇ ਦੂਜੇ ਨੂੰ ਸਿਖਾਉਣ ਤੋਂ ਪਹਿਲਾਂ ਜਿਹੜਾ ਸਿਖਾਉਣ ਵਾਲਾ, ਉਹਦਾ ਆਪਣਾ ਪਰਫੈਕਟ ਹੋਣਾ ਬਹੁਤ ਹੀ ਜ਼ਰੂਰੀ ਹੈ, ਉਹਦਾ ਆਪਣਾ ਫਿੱਟ ਹੋਣਾ ਬਹੁਤ ਹੀ ਜ਼ਰੂਰੀ ਹੈ। ਤਾਂ ਜੇ ਬੰਦਾ ਆਪ ਹੀ ਕਹਵੇ, ਕੋਈ ਆਵੇ, ਆ ਮਹਾਰਾਜ ਮੇਰਾ ਬੀਪੀ ਬੜਾ ਵੱਧਦਾ ਹੈ, ਕੋਈ ਨਹੀਂ, ਹੁਣੇ ਠੀਕ ਕਰ ਦਿੰਦੇ, ਬਹਿ ਜਾ, ਉਹ ਲਿਆਈਂ ਯਾਰ ਮੇਰੀ ਬੀਪੀ ਦੀ ਦਵਾਈ ਲਿਆਈਂ ਪਹਿਲਾਂ।
ਪਹਿਲਾਂ ਮੈਂ ਬੀਪੀ ਦੀ ਗੋਲੀ ਖਾ ਲਵਾਂ, ਫਿਰ ਤੇਰਾ ਬੀਪੀ ਠੀਕ ਕਰਦੇ ਆ। ਤਾਂ ਮਹਾਰਾਜ ਫਿਰ ਗੋਲੀ ਦੱਸ ਦਿਓ, ਤੁਸੀਂ ਠੀਕ ਕੀ ਕਰਨਾ? ਜੇ ਮੇਰਾ ਠੀਕ ਕਰਨਾ, ਪਹਿਲਾਂ ਆਪਣਾ ਤਾਂ ਠੀਕ ਕਰੋ। ਆਪ ਤੁਸੀਂ ਬਿਮਾਰ ਹੋ ਤਾਂ ਮੈਨੂੰ ਤੁਸੀਂ ਠੀਕ ਕੀ ਕਰਨਾ? ਇੱਕ ਕੌਨਫੀਡੈਂਸ ਤੁਹਾਡੇ ਅੰਦਰ ਹੋਣਾ ਚਾਹੀਦਾ ਹੈ। ਕੌਨਫੀਡੈਂਸ ਕੀ? ਕਿ ਆਉਣ ਵਾਲਾ ਹਰ ਪਲ, ਆਉਣ ਵਾਲੀ ਹਰ ਘੜੀ ਮੈਂ ਹੋਰ ਜ਼ਿਆਦਾ ਫਿੱਟ ਹੋਣਾ ਹੈ, ਕਿਉਂਕਿ ਮੇਰਾ ਮਾਲਿਕ ਮੇਰੇ। ਡਰ ਤਾਂ ਕੋਈ ਹੋਣਾ ਹੀ ਨਹੀਂ ਚਾਹੀਦਾ, ਚਿੰਤਾ ਤਾਂ ਕੋਈ ਹੋਣੀ ਨਹੀਂ ਚਾਹੀਦੀ। ਇੰਨਾ ਵਿਸ਼ਵਾਸ ਹੈ ਕਿ ਨਹੀਂ ਤੁਹਾਨੂੰ? ਪਰ ਨਹੀਂ, ਬੰਦਾ ਪਤਾ ਕੀ ਕਹਿੰਦਾ ਹੈ? ਅੱਜ ਤਾਂ ਠੀਕ ਹੈ, ਕੱਲ੍ਹ ਨੂੰ ਪਤਾ ਨਹੀਂ ਕੀ ਹੋ ਜਾਣਾ ਹੈ, ਪਤਾ ਨਹੀਂ ਕੱਲ੍ਹ ਨੂੰ ਕੀ ਹੋ ਜਾਣਾ ਹੈ। ਇਸ ਲਈ ਭਾਈ ਹੈਲਥ ਇੰਸ਼ੋਰੈਂਸ ਕਰਾ ਲਓ, ਕਿਤੇ ਹਾਰਟ ਅਟੈਕ ਨਾ ਹੋ ਜਾਵੇ, ਕਿਤੇ ਕੋਈ ਬਿਮਾਰੀ ਨਾ ਆ ਜਾਵੇ। ਪਹਿਲੇ ਹੀ ਸੋਚ ਕੇ ਬੈਠੇ ਆ ਕਿ ਆਉਣ ਵਾਲਾ ਕੱਲ੍ਹ ਮੇਰਾ ਬਿਮਾਰੀਆਂ ਭਰਿਆ ਹੋਣਾ ਹੈ। ਬੰਦਾ ਪਤਾ ਕੀ ਕਹਿੰਦਾ? ਅੱਜ ਤਾਂ ਗੋਡੇ ਚੱਲਦੇ, ਕੱਲ੍ਹ ਨੂੰ ਜਵਾਬ ਦੇ ਦੇਣੇ ਆ। ਪਹਿਲੇ ਹੀ ਤੂੰ ਸੋਚ ਕੇ ਬੈਠਾ ਤਾਂ ਜਵਾਬ ਦੇਣਾ ਹੀ ਦੇਣਾ ਹੈ ਇਹਨਾਂ ਨੇ। ਤਾਂ ਜੇ ਤੂੰ ਸੋਚੇ ਕਿ ਮੈਂ ਅੱਜ ਆਪਣੀਆਂ ਆਦਤਾਂ ਇਦਾਂ ਦੀਆਂ ਬਣਾਉਣੀਆਂ ਹੈ, ਆਪਣੀ ਕਰਨੀ ਇਦਾਂ ਦੀ ਬਣਾਉਣੀ ਹੈ ਕਿ ਅੱਜ ਤੋਂ ਕੱਲ੍ਹ ਨੂੰ ਮੈਂ ਹੋਰ ਜ਼ਿਆਦਾ ਸਵਸਥ ਹੋਣਾ ਹੈ, ਕੱਲ੍ਹ ਨੂੰ ਮੈਂ ਹੋਰ ਜ਼ਿਆਦਾ ਖੁਸ਼ ਹੋਣਾ ਹੈ, ਕਿਉਂਕਿ ਜਿੱਦਾਂ ਜਿੱਦਾਂ ਇੱਕ ਪੇੜ ਵੱਧਦਾ ਹੈ, ਉਹਦੀ ਖੂਬਸੂਰਤੀ ਵੱਧਦੀ ਹੈ। ਤਾਂ ਮੈਂ ਤਾਂ ਇਨਸਾਨ ਹੈ, ਜਿੱਦਾਂ ਜਿੱਦਾਂ ਮੇਰੀ ਉਮਰ ਵਧਣੀ, ਮੇਰਾ ਵੀ ਆਨੰਦ, ਮੇਰੀ ਖੂਬਸੂਰਤੀ, ਮੇਰੀ ਤਾਕਤ ਹੋਰ ਵੀ ਵਧਣੀ ਹੈ, ਵੱਧਦੀ ਹੈ, ਅਗਰ ਇਨਸਾਨ ਆਪਣੀ ਸੋਚ ਨੂੰ ਪੋਜ਼ਿਟਿਵ ਰੱਖੇ। ਸਮਝਦੇ ਹੋ ਕਿ ਨਹੀਂ? ਅਸੀਂ ਇੱਕ ਘਟਨਾ ਦੱਸਣੀ, ਇੱਕ ਛੋਟਾ ਜਿਹਾ ਨਾ ਰਜਿਸਟਰੀ ਦਾ ਕੰਮ ਸੀ, ਅਸੀਂ ਤਹਿਸੀਲੇ ਗਏ ਤਾਂ ਉੱਥੇ ਤਹਿਸੀਲਦਾਰ ਬੈਠੇ ਹੋਏ ਸੀ। ਤਾਂ ਦੇਖਿਆ, ਸਾਨੂੰ ਕੋਲ ਬਿਠਾਇਆ, ਕਹਿੰਦਾ, "ਮਹਾਰਾਜ ਆ ਜਾਓ।" ਅਸੀਂ ਬੈਠੇ ਤਾਂ ਬੜਾ ਢਿੱਲਾ ਜਿਹਾ, ਕਹਿੰਦਾ, "ਮਹਾਰਾਜ।" ਅਸੀਂ ਕਿਹਾ, ਪੁੱਛਿਆ, "ਕਿੱਦਾਂ, ਠੀਕ ਹੈ?" ਕਹਿੰਦਾ, "ਜੀ ਠੀਕ ਕਿੱਥੇ, ਇੱਕ ਤਾਂ ਬਿਜ਼ੀ ਇੰਨਾ, ਉੱਪਰੋਂ ਉਮਰ ਇੰਨੀ ਹੋ ਗਈ।" ਮਾਸਟਰ ਜੀ ਹੁਣੀ ਨਾਲ ਸੀ, ਕਹਿੰਦੇ, "ਉਮਰ ਇੰਨੀ ਹੋ ਗਈ, ਹੁਣ ਤਾਂ ਥਕਾਵਟ ਹੋ ਜਾਂਦੀ ਹੈ, ਹੁਣ ਤਾਂ ਉਮਰ ਨਹੀਂ ਰਹੀ ਇੰਨੀ, ਯਾਨੀ 45 ਸਾਲ ਤੋਂ ਉੱਪਰ ਹੋ ਗਏ ਆ, ਹੁਣ ਜਾਨ ਕਿੱਥੇ ਰਹੀ, ਉਹ ਨੌਜਵਾਨੀ ਵਾਲੀ ਗੱਲ ਕਿੱਥੇ ਰਹੀ?" ਐਦਾਂ ਬੈਠੇ ਦੁਖੀ ਜਿਹਾ ਹੋ ਕੇ ਨਾ ਐਦਾਂ ਬੰਦਾ। ਅਸੀਂ ਕਿਹਾ, "ਤਹਿਸੀਲਦਾਰ ਸਾਹਿਬ, ਉਮਰ ਉਮਰ ਕੁਛ ਨਹੀਂ ਹੁੰਦੀ ਹੈ, ਸਭ ਕੁਝ ਤੁਹਾਡੇ ਮਾਈਂਡ 'ਚ ਹੈ। ਤੁਸੀਂ ਸੋਚੋ ਮੇਰੇ ਅੰਦਰ ਜੋਸ਼ ਹੈ, ਤੁਸੀਂ ਸੋਚੋ ਮੇਰੇ ਅੰਦਰ ਤਾਕਤ ਹੈ, ਮੈਂ ਕਰ ਸਕਦਾ ਹਾਂ।" ਕਿਉਂਕਿ ਜਦੋਂ ਸੋਚ ਬਦਲਦੀ ਹੈ ਤਾਂ ਸਾਡੀ ਜ਼ਿੰਦਗੀ ਵੀ ਬਦਲ ਜਾਂਦੀ ਹੈ। ਕਮਜ਼ੋਰ ਸਮਝਾਂਗੇ ਤਾਂ ਕਮਜ਼ੋਰ ਹੋ ਜਾਵਾਂਗੇ, ਅਗਰ ਆਪਣੇ ਆਪ ਨੂੰ ਮਜ਼ਬੂਤ ਸਮਝਾਂਗੇ ਤਾਂ ਮਜ਼ਬੂਤ ਹੁੰਦੇ ਚਲੇ ਜਾਵਾਂਗੇ। ਠੀਕ ਹੈ, ਕਹੋ, ਮੈਂ ਠੀਕ ਹਾਂ, ਮੈਂ ਸਵਸਥ ਹਾਂ, ਮੈਂ ਕਰ ਸਕਦਾ ਹਾਂ। ਜਿੱਦਾਂ ਹੀ ਇਹ ਗੱਲਾਂ ਸੁਣੀਆਂ, ਨਾਲ ਹੀ ਸਿੱਧੇ ਹੋ ਕੇ ਬਹਿ ਗਏ ਉਹ। ਕਹਿੰਦੇ, ਤਾਕਤ ਆ ਗਈ ਹੈ। ਕਹਿੰਦਾ, 5 ਮਿੰਟਾਂ 'ਚ ਤੁਸੀਂ ਤੇ ਜਾਨ ਪਾਤੀ ਮੇਰੇ 'ਚ। ਇਹ ਕਿ ਇਹੀ ਤਾਂ ਫਕੀਰਾਂ ਦਾ ਕੰਮ ਹੈ, ਜਾਨ ਪਾਣਾ ਹੀ ਫਕੀਰਾਂ ਦਾ ਕੰਮ ਹੈ। ਸੋ ਸੋਚ ਬਦਲੋ ਤਾਂ ਜ਼ਿੰਦਗੀ ਵੀ। ਹੁਣ ਤੁਸੀਂ ਕੀ ਹੈ, ਜਰਾ ਗੱਲ ਕਰਨੀ, ਇੱਕ ਸੋਚ ਕੇ ਦੇਖਣਾ ਤੁਸੀਂ। ਇੱਕ ਬੰਦਾ ਕੰਮ ਕਰਕੇ ਥੱਕਿਆ ਆਂਦਾ ਹੈ, ਅੱਜ ਤਾਂ ਸਾਰਾ ਦਿਨ ਬੜਾ ਕੰਮ ਸੀ, ਹੁਣ ਤਾਂ ਜਾ ਕੇ ਰੋਟੀ ਖਾ ਕੇ ਬਸ ਲੰਮੇ ਹੀ ਪੈਣਾ ਹੈ, ਹੁਣ ਜਾਨ ਨਹੀਂ ਹੈ ਸਰੀਰ 'ਚ। ਬਹਿ ਗਿਆ ਬੰਦਾ ਜਾ ਕੇ, ਅਚਾਨਕ ਖਾਣਾ ਖੁਣਾ ਖਾ ਕੇ ਹੁਣ ਤਾਂ ਰੈਸਟ ਕਰਨੀ, ਜਾਨ ਹੀ ਹੈ ਨਹੀਂ। ਅਚਾਨਕ ਦੋਸਤਾਂ ਦਾ ਫੋਨ ਆਇਆ, ਪਾਰਟੀ ਰੱਖੀ ਹੋਈ ਆ, ਵਿਆਹ ਆ, ਉੱਥੇ ਆ। ਹੈਂ, ਉਹ ਠਹਿਰ, ਮੈਂ ਹੁਣੀ ਤਿਆਰ ਹੋ ਗਿਆ। ਉਹ ਜੋਸ਼ ਕਿੱਥੋਂ ਆ ਜਾਂਦਾ ਫਿਰ? ਇਹਦਾ ਮਤਲਬ ਜੋਸ਼ ਅੰਦਰ ਹੀ ਹੈ। ਜਾਂ ਅਸੀਂ ਇੱਕ ਹੋਰ ਸਵਾਲ ਕਰੀਦਾ ਹੈ, ਅੱਜ ਵੀ ਕਾਫੀ ਜੀਵ ਨਵੇਂ, ਉਹਨਾਂ ਨੂੰ ਵੀ ਸਵਾਲ ਕਰਾਂਗੇ ਕਿ ਫਰਜ਼ ਕਰੋ ਤੁਸੀਂ ਬੜੇ ਥੱਕੇ ਹੋ, ਇੰਨੀ ਥਕਾਵਟ ਹੈ ਕਿ ਤੁਹਾਡੇ ਤੋਂ ਤੁਰਨਾ ਵੀ ਮੁਸ਼ਕਿਲ ਹੈ। ਤੁਸੀਂ ਆਪਣੇ ਘਰ ਵੱਲ ਹੌਲੀ ਹੌਲੀ ਜਾ ਰਹੇ ਹੋ ਕਿ ਹੁਣ ਤਾਂ ਕੋਈ ਚੱਕ ਕੇ ਹੀ ਲੈ ਜਾਵੇ, ਤਾਕਤ ਹੀ ਹੈ ਨਹੀਂ। ਹੁਣ ਤੁਸੀਂ ਅਚਾਨਕ ਹੀ ਦੇਖਦੇ ਹੋ ਪਿੱਛੇ ਕੁੱਤਾ ਦੌੜਾ ਆ ਰਿਹਾ ਤੁਹਾਡੇ ਵੱਲ ਨੂੰ, ਤਾਂ ਹੁਣ ਤੁਸੀਂ ਕੀ ਕਰੋਗੇ? ਹੌਲੀ ਹੌਲੀ ਜਾਓਗੇ, ਆ ਜਾ ਕੁੱਤਿਆ ਫੜ ਲੈ ਲੱਤ। ਹੁਣ ਬੇਸ਼ੱਕ ਜਿੰਨੇ ਮਰਜ਼ੀ ਥੱਕੇ ਹੋਵੋ, ਜਿੰਨੀਆਂ ਮਰਜ਼ੀ ਲੱਤਾਂ 'ਚ ਦਰਦਾਂ ਹੋਣ, ਪਰ ਜਿੱਦਾਂ ਹੀ ਤੁਸੀਂ ਕੁੱਤੇ ਨੂੰ ਦੇਖਣਾ, ਤੁਹਾਡੀ ਸਪੀਡ ਕੁੱਤੇ ਨਾਲੋਂ ਵੀ ਤੇਜ਼ ਹੋ ਜਾਣੀ ਹੈ। ਪਤਾ ਜੇ ਹੁਣ ਹੌਲੀ ਹੈ ਤਾਂ ਇਹਨੇ ਦੰਦੀ ਵੱਢ ਲੈਣੀ ਹੈ ਮੇਰੇ। ਹੁਣ ਉਹ ਐਨਰਜੀ ਹੈ ਕਿੱਥੇ? ਤਾਕਤ ਹੈ ਕਿੱਥੇ? ਤਾਕਤ ਤੁਹਾਡੇ ਅੰਦਰ ਹੀ ਹੈ, ਪਰ ਤੁਹਾਡਾ ਮਾਈਂਡ ਮੰਨ ਕੇ ਬੈਠਾ ਮੈਂ ਥੱਕ ਗਿਆ, ਮੇਰੇ ਤੋਂ ਨਹੀਂ ਹੋਣਾ, ਤਾਂ ਤੁਹਾਡੀ ਬੋਡੀ ਉਦਾਂ ਦਾ ਐਕਸ਼ਨ ਲੈਂਦੀ ਹੈ। ਤਾਂ ਜਿਸਲੇ ਪਤਾ ਹੁਣ ਖਤਰਾ ਆ ਗਿਆ, ਹੁਣ ਨਾ ਦੌੜੇ ਤਾਂ ਫਿਰ ਟੀਕੇ ਲਵਾਉਣੇ ਪੈਣੇ, ਹਸਪੀਟਲ ਲੰਮੇ ਪੈਣਾ ਪੈਣਾ। ਤਾਂ ਫਿਰ ਅੰਦਰੋਂ ਇੰਨੀ ਐਨਰਜੀ, ਦੌੜ, ਫਿਰ ਸਰੀਰ ਮੰਨ ਕੇ ਕਹਿੰਦਾ ਦੌੜ, ਤਾਂ ਸਰੀਰ ਦੌੜਨਾ। ਹੁਣ ਤੁਸੀਂ ਵੀ ਇਹੀ ਸੋਚਿਆ ਕਰੋ, ਥਕਾਵਟ ਹੋਏ ਨਾ, ਉਹ ਕੁਛ ਨਹੀਂ, ਇਹ ਥਕਾਵਟ ਬਾਹਰ ਦੀ ਗੱਲ ਹੈ, ਮੈਂ ਕਰ ਸਕਦਾ ਹਾਂ, ਮੇਰੇ 'ਚ ਇੰਨੀ ਸ਼ਕਤੀ ਹੈ, ਕਿਉਂਕਿ ਇਹ ਸ਼ਕਤੀ ਮੇਰੀ ਨਹੀਂ ਹੈ, ਇਹ ਸ਼ਕਤੀ ਮੈਨੂੰ ਜ਼ਿੰਦਗੀ ਦੇਣ ਵਾਲੇ ਮੇਰੇ ਪਰਮ ਸ਼ਕਤੀਸ਼ਾਲੀ ਪ੍ਰਮਾਤਮਾ ਦੀ ਹੈ। ਔਰ ਪ੍ਰਮਾਤਮਾ ਕਦੀ ਥੱਕਦਾ? ਕਹਿੰਦੇ ਬਚਪਨ ਦੇ ਵਿੱਚ ਸਵਾਮੀ ਵਿਵੇਕਾਨੰਦ ਜੀ ਦੀ ਇੱਕ ਗੱਲ ਯਾਦ ਆ ਗਈ ਸਾਨੂੰ। ਬਚਪਨ ਦੇ ਵਿੱਚ ਸਵਾਮੀ ਵਿਵੇਕਾਨੰਦ ਜੀ ਗਰਮੀਆਂ ਦੇ ਦਿਨ ਵਿਹੜੇ ਵਿੱਚ ਲੇਟੇ ਹੋਏ ਹੈ, ਕਿਉਂਕਿ ਪਹਿਲੇ ਸਮੇਂ 'ਚ ਨਾ ਪਰਿਵਾਰ ਵਿਹੜੇ 'ਚ ਲੇਟ ਜਾਂਦੇ ਸੀ, ਰਾਤ ਨੂੰ ਇਕੱਠੇ ਸੌਂ ਜਾਂਦੇ ਸੀ। ਅੱਜ ਕੱਲ੍ਹ ਤਾਂ ਆਪਣੇ ਆਪਣੇ ਕਮਰਿਆਂ 'ਚ ਬੱਚੇ ਆਪਣੇ, ਪਤਾ ਨਹੀਂ ਲੱਗਦਾ ਕਿਹੜਾ ਕੀ ਕਰ ਰਿਹਾ ਹੈ। ਪਰ ਪਹਿਲਾਂ ਇੰਨਾ ਪਿਆਰ ਹੁੰਦਾ ਸੀ, ਵਿਹੜੇ 'ਚ ਬਿਸਤਰ ਲਾ ਲੈਣੇ। ਸੋ ਸਵਾਮੀ ਵਿਵੇਕਾਨੰਦ ਜੀ ਬਚਪਨ 'ਚ 12-13 ਸਾਲ ਦੀ ਉਮਰ ਸੀ, ਉਸ ਵੇਲੇ ਨਰਿੰਦਰ ਉਹਨਾਂ ਨੂੰ ਕਿਹਾ ਜਾਂਦਾ ਸੀ। ਆਪਣੇ ਬਾਪ ਨਾਲ ਲੇਟੇ ਹੋਏ ਹੈ। ਹੁਣ ਲੇਟੇ ਆ ਤਾਂ ਆਸਮਾਨ ਨੂੰ ਦੇਖ ਰਹੇ, ਆਸਮਾਨ ਤੇ ਚੰਦਰਮਾ ਵੀ ਹੈ ਤਾਂ ਥੋੜ੍ਹੇ ਥੋੜ੍ਹੇ ਤਾਰੇ ਵੀ ਨਜ਼ਰ ਆ ਰਹੇ ਹੈ। ਤਾਂ ਬਾਪ ਨੇ ਉਸ ਵੇਲੇ ਕਿਹਾ, ਬੇਟਾ ਜਾ, ਜਾ ਕੇ ਲਾਈਟਾਂ ਬੰਦ ਕਰ ਦੇ, ਕਿਉਂਕਿ ਹੁਣ ਸੌਣਾ ਹੈ ਆਪਾਂ, ਘਰ ਦੀ ਬੱਤੀ ਲਾਈਟ ਆਫ ਕਰ ਦੇ, ਬੰਦ ਕਰ ਦੇ। ਤਾਂ ਵਿਵੇਕਾਨੰਦ ਨੇ ਜਾ ਕੇ, ਬੱਚਾ ਗਿਆ, ਕਮਰੇ ਦੀਆਂ ਲਾਈਟਾਂ ਬੰਦ ਕਰਤੀਆਂ ਔਰ ਆ ਕੇ ਲੇਟ ਗਏ। ਤਾਂ ਆ ਕੇ ਉਹਨਾਂ ਸਵਾਲ ਕੀਤਾ, ਪਿਤਾ ਜੀ, ਆਹ ਲਾਈਟਾਂ ਬੰਦ ਹੋ ਗਈਆਂ, ਉਹ ਲਾਈਟ ਤਾਂ ਬੜੀ ਜਗਦੀ ਹੈ ਚੰਦਰਮੇ ਦੀ। ਸਮਝਦੇ ਹੋ ਕਿ ਨਹੀਂ? ਆਹ ਲਾਈਟ ਤਾਂ ਬੜੀ ਜਗਦੀ ਹੈ, ਇਹ ਨਹੀਂ ਬੰਦ ਹੁੰਦੀ। ਤਾਂ ਬਾਪ ਨੇ ਕਿਹਾ, ਬੇਟਾ, ਇਹ ਪ੍ਰਮਾਤਮਾ ਦੀ ਲਾਈਟ ਹੈ, ਇਹ ਭਗਵਾਨ ਦੀ ਲਾਈਟ ਹੈ ਔਰ ਇਹ ਕਦੀ ਬੰਦ ਨਹੀਂ ਹੁੰਦੀ। ਵਿਵੇਕਾਨੰਦ ਜੀ ਕਹਿੰਦੇ, ਪਿਤਾ ਜੀ, ਜਦੋਂ ਅਸੀਂ ਸੌਣ ਲੱਗੇ ਲਾਈਟ ਬੰਦ ਕਰ ਦਿੰਦੇ ਆ, ਤਾਂ ਕੀ ਪ੍ਰਮਾਤਮਾ ਸੌਣ ਲੱਗੇ ਆਪਣੀ ਲਾਈਟ ਨਹੀਂ ਬੰਦ ਕਰਦਾ? ਕਿਉਂਕਿ ਬੱਚਾ ਸਵਾਲ ਕਰਦਾ ਨਾ, ਪ੍ਰਮਾਤਮਾ ਸੌਣ ਲੱਗੇ ਆਪਣੀ ਲਾਈਟ ਬੰਦ ਨਹੀਂ ਕਰਦਾ? ਤਾਂ ਉਸ ਵੇਲੇ ਬਾਪ ਨੇ ਕਿਹਾ, ਬੇਟਾ, ਅਸੀਂ ਸੌਂਦੇ ਆ, ਉਹ ਭਗਵਾਨ ਕਦੀ ਸੌਂਦਾ ਨਹੀਂ ਹੈ, ਇਸ ਲਈ ਸਦਾ ਉਹਦੀਆਂ ਲਾਈਟਾਂ ਔਨ ਹੀ ਰਹਿੰਦੀਆਂ। ਵਿਵੇਕਾਨੰਦ ਨੇ ਜਦੋਂ ਸੁਣਿਆ, ਕਹਿੰਦੇ, ਸੱਚੀ ਭਗਵਾਨ ਕਦੀ ਸੌਂਦਾ ਨਹੀਂ ਹੈ? ਬਾਪ ਕਹਿੰਦਾ, ਨਹੀਂ ਬੇਟਾ, ਉਹ ਸਦਾ ਹੀ ਜਾਗਦਾ ਹੈ। ਵਿਵੇਕਾਨੰਦ ਕਹਿੰਦੇ, ਸ਼ੁਕਰੀਆ ਪਿਤਾ ਜੀ, ਤੁਸੀਂ ਮੈਨੂੰ ਦੱਸਤਾ ਕਿ ਭਗਵਾਨ ਕਦੀ ਸੌਂਦਾ ਨਹੀਂ ਹੈ, ਤਾਂ ਹੁਣ ਮੈਂ ਜ਼ਿੰਦਗੀ 'ਚ ਕਦੀ ਡਰਨਾ ਨਹੀਂ ਹੈ, ਕਿਉਂਕਿ ਜੇ ਭਗਵਾਨ ਹਰ ਵੇਲੇ ਜਾਗਦਾ ਤਾਂ ਮੈਨੂੰ ਕਿਸੇ ਚੀਜ਼ ਤੋਂ ਡਰਨ ਦੀ ਲੋੜ ਹੀ ਕੋਈ ਨਹੀਂ।
ਦੇਖੋ, ਇੱਕ ਬੱਚੇ ਨੇ ਵਿਵੇਕਾਨੰਦ ਦਾ ਵਿਵੇਕ ਕਿੰਨਾ, ਸਮਝ ਕਿੰਨੀ। ਅੱਜ ਬੰਦਾ ਬਾਪ ਜਾਗਦਾ ਹੋਵੇ, ਬੱਚਾ ਕਹਿੰਦਾ ਠੀਕ ਆ, ਬਾਪ ਬੈਠਾ। ਸਮਝਦੇ ਹੋ ਕਿ ਨਹੀਂ? ਹਾਲਾਂਕਿ ਬਾਪ ਅੱਜ ਹੈ, ਕੱਲ ਨੂੰ ਪਤਾ ਨਹੀਂ ਰਹਿਣਾ ਕਿ ਨਹੀਂ ਰਹਿਣਾ। ਦੁਨੀਆ ਤੇ ਇੱਕ ਦਿਨ ਸਭ ਨੇ, ਠੀਕ ਹੈ, ਬਾਪ ਦਾ ਹੌਸਲਾ ਹੁੰਦਾ ਹੈ, ਪਰ ਸਾਨੂੰ ਜਿੱਦਾਂ ਮਾਤਾ ਪਿਤਾ ਦਾ ਹੌਸਲਾ ਹੈ, ਆਪਣੇ ਮਾਲਿਕ ਤੇ, ਉਸ ਪਰਮ ਪਿਤਾ ਪਰਮਾਤਮਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਕਿ ਮੇਰਾ ਮਾਲਿਕ ਹਰ ਵੇਲੇ ਮੇਰੇ, ਤਾਂ ਜੇ ਉਹ ਮੇਰੇ ਨਾਲ ਹੈ ਤਾਂ ਮੈਂ ਮੁਸ਼ਕਿਲਾਂ ਤੋਂ ਡਰਨਾ ਨਹੀਂ ਹੈ। ਮੈਂ ਹਰ ਮੁਸ਼ਕਿਲ ਦਾ ਸਾਹਮਣਾ ਕਰਨਾ ਔਰ ਹਰ ਮੁਸ਼ਕਿਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਹੈ। ਇਸੇ ਸਮਝ ਲੈਣਾ। ਇਸ ਲਈ ਸੰਤ ਤੁਲਸੀਦਾਸ ਕਹਿੰਦੇ ਹੈ, ਫਿਰ ਕਵਾਂਗੇ, ਯਾਦ ਦਿਲਾਵਾਂਗੇ ਤੁਹਾਨੂੰ ਕਿ तुलसी बात है समझ की, जो समझे ले पहचान, सबके अंदर वस रहा वो ਸਾਹਿਬ ਰਹਿਮਾਨ। ਇਸ ਲਈ ਅੱਜ ਤੋਂ ਤੁਸੀਂ ਵੀ ਇੱਕ ਗੱਲ ਸਮਝ ਲੈਣੀ ਹੈ, ਮੰਨ ਲੈਣੀ ਹੈ, ਦਿਲ 'ਚ ਬਿਠਾ ਲੈਣੀ ਹੈ ਕਿ ਮੇਰਾ ਮਾਲਿਕ, ਮੇਰਾ ਰੱਬ ਕਿਤੇ ਮੇਤੋਂ ਦੂਰ ਨਹੀਂ ਹੈ। ਉਹ ਮੇਰਾ ਮਾਲਿਕ ਹਰ ਵੇਲੇ ਮੇਰੇ ਨਾਲ ਹੈ, ਉਹ ਮੇਰੇ ਅੰਦਰ ਵਸਦਾ ਹੈ। ਤਾਂ ਜੇ ਉਹ ਮੇਰੇ ਨਾਲ ਹੈ, ਜੇ ਉਹ ਮੇਰੀ ਰੱਖਿਆ ਕਰਨ ਵਾਲਾ ਮੇਰਾ ਦਾਤਾ ਮੇਰੇ ਅੰਦਰ ਵਸਦਾ ਹੈ, ਤਾਂ ਮੈਨੂੰ ਡਰਨ ਦੀ, ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੀਆਂ ਖਾਲੀ ਝੋਲੀਆਂ ਭਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਤੂੰ ਮੇਰਾ ਰਾਖਾ। ਇਸ ਵਿਸ਼ਵਾਸ ਨਾਲ ਜ਼ਿੰਦਗੀ ਜੀਓ, ਫਿਰ ਦੇਖੋ ਜ਼ਿੰਦਗੀ ਜੀਣ ਦਾ ਮਜ਼ਾ ਹੀ ਕੁਝ ਹੋਰ ਹੋ ਜਾਏਗਾ। ਸਮਝਦੇ ਹੋ? ਜ਼ਿੰਦਗੀ ਜੀਣ ਦਾ ਆਨੰਦ ਹੀ ਫਿਰ ਕੁਝ ਹੋਰ ਹੋਏਗਾ। ਇਸ ਲਈ ਉਸ ਆਨੰਦ ਨੂੰ ਪਹਿਚਾਨਣਾ ਹੈ, ਆਪਣੇ ਆਪ ਨੂੰ ਉਸ ਮਾਲਿਕ ਦੇ ਨਾਲ ਜੋੜਨਾ ਹੈ। ਔਰ ਜਿੱਦਾਂ ਸੇਠ ਦੀ ਗੱਲ ਕਰ ਰਹੇ ਸੀ ਨਾ ਅਸੀਂ, ਕਿ ਜਿਹੜੀ ਕਹਾਣੀ ਦੱਸਣ ਲੱਗੇ ਸੀ ਇਹ ਸੇਠ ਦੀ, ਇਹ ਵੀ ਸਮਝ ਲੈਣਾ। ਇੱਕ ਸੇਠ ਸੀ, ਉਹਦੀਆਂ ਤਿੰਨ ਪਤਨੀਆਂ। ਕਿੰਨੀਆਂ ਪਤਨੀਆਂ? ਔਰ ਇਹ ਕਹਾਣੀ ਸਾਡੀ ਸਾਰਿਆਂ ਦੀ ਹੈ, ਫਿਰ ਕਹਿ ਦਈਏ, ਸਮਝਣਾ ਜ਼ਰਾ, ਸਿਰਫ ਬੰਦਿਆਂ ਦੀ ਨਹੀਂ, ਔਰਤਾਂ ਦੀ ਵੀ ਨਾਲ ਹੀ ਹੈ। ਤੁਸੀਂ ਸਮਝ ਲਓਗੇ ਇੱਧਰ ਪਤਨੀ ਕਿਹਾ, ਤੁਸੀਂ ਪਤੀ ਸਮਝ ਲਓ। ਇੱਕ ਸੇਠ ਦੀਆਂ ਤਿੰਨ ਪਤਨੀਆਂ, ਇੱਕ ਨਾਲ ਬੜਾ ਪਿਆਰ ਕਰਦਾ ਹੈ, ਇੰਨਾ ਪਿਆਰ ਕਿ ਹਰ ਵੇਲੇ ਉਹਨੂੰ ਨਾਲ ਰੱਖਦਾ ਹੈ। ਦੂਜੀ ਨਾਲ ਪਿਆਰ ਕਰਦਾ ਪਰ ਥੋੜਾ ਕਦੀ ਕਦੀ ਮਿਲਦਾ ਹੈ ਉਹਨੂੰ, ਹਫ਼ਤੇ ਬਾਅਦ, 10 ਦਿਨਾਂ ਬਾਅਦ ਕਿਤੇ ਯਾਦ ਆ ਗਈ ਤਾਂ ਮਿਲ ਲੈਂਦਾ ਹੈ, ਬੁਲਾ ਲੈਂਦਾ, ਹਾਲ ਚਾਲ ਪੁੱਛ ਲੈਂਦਾ ਹੈ। ਔਰ ਇੱਕ ਤੀਸਰੀ ਪਤਨੀ ਜਿਹਨੂੰ ਕਦੀ ਬੁਲਾਉਂਦਾ ਹੀ ਨਹੀਂ, ਪੁੱਛਦਾ ਹੀ ਨਹੀਂ ਉਹ ਕਿੱਥੇ ਹੈ, ਬੈਠੀ ਹੈ, ਨਹੀਂ ਬੈਠੀ, ਮਿਲਿਆ ਕੁਝ ਖਾਣ ਨੂੰ, ਨਹੀਂ ਮਿਲਿਆ, ਉਹਦੇ ਵੱਲ ਧਿਆਨ ਹੀ ਹੈ ਨਹੀਂ। ਹੁਣ ਆਖਰ ਸੇਠ ਬੜਾ ਬਿਮਾਰ ਹੋ ਗਿਆ। ਜਦੋਂ ਬਿਮਾਰ ਹੋਇਆ, ਵੈਦਾਂ ਨੇ ਦੇਖਿਆ ਤਾਂ ਵੈਦ ਕਹਿਣ ਲੱਗੇ ਕਿ ਸੇਠ ਜੀ, ਹੁਣ ਤੁਹਾਡੀ ਜਾਨ ਬਚਣੀ ਮੁਸ਼ਕਿਲ ਹੈ, ਹੁਣ ਤਾਂ ਤੁਸੀਂ ਕੁਝ ਦਿਨਾਂ ਦੇ ਹੀ ਮਹਿਮਾਨ ਹੋ, ਇਸ ਲਈ ਹੁਣ ਤੁਹਾਡਾ ਵਕਤ ਨੇੜੇ ਆ ਗਿਆ, ਹੁਣ ਆ ਸਮਝ ਲਓ ਅੱਜ ਦਾ ਦਿਨ ਹੀ ਤੁਹਾਡੇ ਕੋਲ ਹੈ, ਜੋ ਤੁਹਾਡੀ ਇੱਛਾ ਕਰ ਲਓ। ਹੁਣ ਸੇਠ ਨੇ ਆਪਣੀ ਉਹ ਪਤਨੀ ਨੂੰ ਬੁਲਾਇਆ ਜਿਹਦੇ ਨਾਲ ਬੜਾ ਪਿਆਰ ਕਰਦਾ ਸੀ, ਜਿਹਨੂੰ ਹਰ ਵੇਲੇ ਨਾਲ ਰੱਖਦਾ ਸੀ, ਔਰ ਬੁਲਾ ਕੇ ਕਹਿਣ ਲੱਗਾ ਕਿ ਮੈਨੂੰ ਵੈਦਾਂ ਨੇ ਕਿਹਾ ਅੱਜ ਮੈਂ ਮਰ ਜਾਣਾ ਹੈ, ਔਰ ਮੈਂ ਤੈਨੂੰ ਬੜਾ ਪਿਆਰ ਕਰਦਾ ਹਾਂ, ਇੱਕ ਇੱਕ ਪਲ ਵੀ ਮੈਂ ਤੇਰੇ ਤੋਂ ਬਿਨਾਂ ਰਹਿੰਦਾ ਨਹੀਂ ਹੈ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਕੀ ਤੂੰ ਮੇਰੇ ਨਾਲ ਚੱਲੇਂਗੀ?
ਮੇਰਾ ਸਾਥ ਦੇਂਗੀ? ਤਾਂ ਉਸ ਪਤਨੀ ਨੇ ਹੱਥ ਛੁਡਾਇਆ ਔਰ ਪਤਾ ਕੀ ਕਿਹਾ? ਕਹਿੰਦੀ, ਮੈਂ ਸੱਚ ਗੱਲ ਦੱਸ ਦੇਵਾਂ ਤੁਹਾਨੂੰ, ਮੈਂ ਤੁਹਾਡਾ ਕੋਈ ਸਾਥ ਨਹੀਂ ਦੇਣਾ, ਤੁਹਾਡੇ ਨਾਲ ਨਹੀਂ ਚੱਲਣਾ। ਤੁਸੀਂ ਇੱਧਰ ਮਰਨਾ, ਮੈਂ ਕਿਸੇ ਹੋਰ ਦੀ ਹੋ ਜਾਣਾ। ਤੁਹਾਡੇ ਅੱਖਾਂ ਬੰਦ ਕਰਨ ਦੀ ਦੇਰ ਹੈ, ਮੈਂ ਕਿਸੇ ਹੋਰ ਦੀ। ਸੇਠ ਕਹਿੰਦਾ, ਇੰਨੀ ਜਲਦੀ? ਉਹ ਕਹਿੰਦੀ, ਮੈਂ ਇੰਤਜ਼ਾਰ ਹੀ ਨਹੀਂ ਕਰ ਸਕਦੀ ਕਿ ਤੁਸੀਂ ਪਹਿਲਾਂ ਕਬਰਾਂ 'ਚ ਜਾਓ, ਸ਼ਮਸ਼ਾਨ 'ਚ ਜਾਓ, ਤੁਸੀਂ ਅੱਖਾਂ ਬੰਦ ਕੀਤੀਆਂ, ਮੈਂ ਕਿਸੇ ਹੋਰ ਦੀ। ਸੇਠ ਨੂੰ ਇੰਨਾ ਦੁੱਖ ਲੱਗਾ, ਗੁੱਸਾ ਵੀ ਆਇਆ ਕਿ ਜਿਹਦੇ ਨਾਲ ਇੰਨਾ ਪਿਆਰ ਕੀਤਾ, ਜਿਹਨੂੰ ਹਰ ਵੇਲੇ ਨਾਲ ਰੱਖਿਆ, ਉਹ ਆਹ ਸਿਲਾ ਦੇ ਰਹੀ ਹੈ ਕਿ ਮੈਂ ਤੁਹਾਡੀਆਂ ਅੱਖਾਂ ਬੰਦ ਹੁੰਦਿਆਂ ਮੈਂ ਕਿਸੇ ਹੋਰ ਦੀ ਹੋ ਜਾਣਾ ਹੈ। ਸੇਠ ਨੇ, ਚੱਲ ਪਿੱਛੇ ਹੋ ਜਾ, ਅੱਜ ਤੇਰੀ ਅਸਲੀਅਤ ਕਾਸ਼ ਮੈਨੂੰ ਪਹਿਲੇ ਹੀ ਸਮਝ ਆ ਜਾਂਦੀ, ਪਰ ਹੁਣ ਕੀ ਕਰਾਂ? अब पछताए क्या होगा जब चिड़िया। ਕਹਿੰਦੇ, ਹੁਣ ਮੈਂ ਕੀ ਕਰ ਸਕਦਾ? ਉਹਨੂੰ ਕਿਹਾ, ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ। ਦੂਜੀ ਪਤਨੀ ਨੂੰ ਬੁਲਾਇਆ, ਉਹ ਵੀ ਖੜੀ ਸੀ, ਹਾਲ ਚਾਲ ਪੁੱਛਣ ਆਈ। ਉਹਨੂੰ ਬੁਲਾਇਆ, ਉਹਨੂੰ ਪੁੱਛਿਆ ਕਿ ਹੁਣ ਮੈਂ ਮਰਨ ਲੱਗਾ, ਪਹਿਲੀ ਨੇ ਤੇ ਜਵਾਬ ਦੇ ਦਿੱਤਾ ਜਿਹਨੂੰ ਮੈਂ ਇੰਨਾ ਪਿਆਰ ਕਰਦਾ ਸੀ, ਤੂੰ ਦੱਸ, ਤੂੰ ਮੇਰੇ ਨਾਲ ਚੱਲੇਂਗੀ? ਉਹ ਕਹਿੰਦੀ, ਸੇਠ ਜੀ, ਮੈਂ ਚੱਲੂੰਗੀ, ਪਰ ਸਿਰਫ ਸ਼ਮਸ਼ਾਨ ਤੱਕ। ਜਦੋਂ ਤੁਹਾਨੂੰ ਚਿਤਾ ਤੇ ਰੱਖਤਾ, ਫਿਰ ਮੈਂ ਵੀ ਨਹੀਂ, ਬਸ ਉੱਥੇ ਤੱਕ ਹੀ ਮੇਰਾ ਸਾਥ। ਸੇਠ ਕਹਿੰਦਾ, ਚਲੋ, ਜਿੰਨਾ ਕੁ ਤੈਨੂੰ ਮੈਂ ਪੁੱਛਿਆ ਸੀ, ਤੂੰ ਉਹ ਤੋਂ ਵੱਧ ਹੀ ਜਵਾਬ ਦਿੱਤਾ ਮੈਨੂੰ। ਅੱਜ ਜਿਹਨੂੰ ਇੰਨਾ ਪਿਆਰ ਕੀਤਾ ਸੀ, ਉਹ ਤਾਂ ਕਹਿੰਦੀ ਅੱਖਾਂ ਬੰਦ ਹੁੰਦਿਆਂ ਮੈਂ ਕਿਸੇ ਹੋਰ ਦੀ, ਤਾਂ ਤੂੰ ਕਮ ਸੇ ਕਮ ਸ਼ਮਸ਼ਾਨ ਤੱਕ ਤਾਂ ਗਿਆ ਜਾਣ ਨੂੰ, ਸ਼ੁਕਰ ਹੈ ਤੇਰਾ। ਹੁਣ ਪਿੱਛੇ ਤੀਜੀ ਖੜੀ ਸੀ, ਜਿਹਨੂੰ ਕਦੀ ਪੁੱਛਿਆ ਹੀ ਨਹੀਂ। ਜਦੋਂ ਉਹ ਅੱਗੇ ਆਈ ਤਾਂ ਸੇਠ ਨੂੰ ਸ਼ਰਮ ਜਿਹਾ ਵੀ ਆਈ ਕਿ ਇਹਨੂੰ ਪੁੱਛਾਂ ਕਿੱਦਾਂ, ਇਹਨੂੰ ਤਾਂ ਮੈਂ ਕਦੀ ਬੁਲਾਇਆ ਵੀ ਨਹੀਂ, ਇਹਦੇ ਵੱਲ ਤਾਂ ਮੈਂ ਕਦੀ ਦੇਖਿਆ ਨਹੀਂ, ਇਹਦਾ ਤਾਂ ਕਦੀ ਧਿਆਨ ਵੀ ਨਹੀਂ ਰੱਖਿਆ, ਪਰ ਫਿਰ ਵੀ ਹੁਣ ਮਰਨ ਲੱਗਾ, ਪੁੱਛ ਹੀ ਲੈਂਦੇ ਆ। ਸੇਠ ਕਹਿੰਦਾ, ਦੇਖ, ਮੈਂ ਕਦੀ ਤੈਨੂੰ ਪੁੱਛਿਆ ਨਹੀਂ, ਤੇਰੀ ਖਬਰ ਨਹੀਂ ਲਈ, ਤੇਰਾ ਧਿਆਨ ਨਹੀਂ ਕੀਤਾ, ਤੂੰ ਜੀਂਦੀ ਐ, ਮਰ ਗਈ, ਖਾਧਾ ਨਹੀਂ ਖਾਧਾ, ਮੈਂ ਕਦੀ ਫਿਕਰ ਹੀ ਨਹੀਂ ਕੀਤੀ ਤੇਰੀ, ਪਰ ਅੱਜ ਮੈਂ ਮਰਨ ਲੱਗਾ ਤਾਂ ਮੈਂ ਇਹ ਜਾਣਨਾ ਚਾਹੁੰਦਾ ਕੀ ਤੂੰ ਮੇਰਾ ਸਾਥ ਦੇਂਗੀ? ਤਾਂ ਉਹ ਪਤਨੀ ਨੇ ਇਹਦਾ ਹੱਥ ਫੜਿਆ, ਕਹਿੰਦੀ, ਫਿਕਰ ਨਾ ਕਰੋ ਸੇਠ ਜੀ, ਮੈਂ ਤੁਹਾਡੇ ਨਾਲ ਚੱਲੂੰਗੀ। ਸੇਠ ਨੇ, ਕਿੱਥੇ ਤੱਕ? ਸ਼ਮਸ਼ਾਨ ਤੱਕ? ਉਹ ਕਹਿੰਦੀ, ਨਹੀਂ, ਮੈਂ ਸ਼ਮਸ਼ਾਨ ਤੋਂ ਵੀ ਅੱਗੇ, ਜਿੱਥੇ ਤੱਕ ਤੁਸੀਂ ਜਾਣਾ, ਮੈਂ ਤੁਹਾਡੇ ਨਾਲ ਹੀ ਚੱਲੂੰਗੀ। ਜਦੋਂ ਸੁਣਿਆ ਤਾਂ ਸੇਠ ਨੇ ਹੱਥ ਘੁੱਟ ਕੇ ਫੜ ਲਿਆ, ਅੱਖਾਂ 'ਚ ਆ ਗਿਆ ਪਾਣੀ। ਕਹਿੰਦਾ, ਮੈਨੂੰ ਮਾਫ ਕਰ, ਜੇ ਮੈਨੂੰ ਪਤਾ ਹੁੰਦਾ ਮੇਰੀ ਸੱਚੀ ਸਾਥੀ ਤੂੰ ਐ, ਤਾਂ ਸਾਰੀ ਜ਼ਿੰਦਗੀ ਮੈਂ ਪਿਆਰ ਵੀ ਤੈਨੂੰ ਹੀ ਕਰਨਾ ਸੀ। ਕਹਿੰਦੇ ਪਛਤਾਵਾ ਲੈ ਕੇ ਸੇਠ ਮਰ ਗਿਆ, ਅੱਖਾਂ ਬੰਦ ਹੋ ਗਈਆਂ। ਔਰ ਵਾਕਿਆ ਹੀ ਜਿੱਦਾਂ ਹੀ ਅੱਖਾਂ ਬੰਦ ਹੋਈਆਂ, ਪਹਿਲੀ ਪਤਨੀ ਕਿਸੇ ਹੋਰ ਦੀ ਹੋ ਗਈ, ਦੂਜੀ ਪਤਨੀ ਗਈ ਸ਼ਮਸ਼ਾਨ ਤੱਕ, ਤਾਂ ਤੀਜੀ ਪਤਨੀ ਆਪਣੇ ਵਾਕ ਦੇ ਮੁਤਾਬਿਕ ਅੱਗੇ ਤੱਕ ਗਈ। ਔਰ ਇਹ ਤਿੰਨ ਪਤਨੀਆਂ ਪਤਾ ਕਿਹੜੀਆਂ? ਪਹਿਲੀ ਪਤਨੀ ਉਹ ਸੇਠ ਦੀ, ਉਹ ਹੈ ਦੌਲਤ, ਉਹਦਾ ਪੈਸਾ, ਜਿਹਨੂੰ ਹਰ ਵੇਲੇ ਬੰਦਾ ਆਪਣੀ ਜੇਬ 'ਚ ਆਪਣੇ ਨਾਲ ਨਾਲ ਰੱਖਦਾ ਹੈ, ਇੰਨਾ ਪਿਆਰ ਕਰਦਾ ਹੈ ਕਿ ਇਹ ਤੋਂ ਬਿਨਾਂ ਮੈਂ, ਹਰ ਵੇਲੇ ਨਾਲ ਰੱਖਦਾ ਹੈ। ਤਾਂ ਹੀ ਤਾਂ ਕਈ ਵਾਰ ਦੱਸਿਆ ਨਾ ਕਿ ਅਸੀਂ ਗੱਲ ਕਰੀਦੀ ਹੈ ਕਿ ਬੰਦਾ ਇੰਨਾ ਪਿਆਰ ਕਰਦਾ ਕਿ ਜੇਬ ਵੀ ਲਾਂਦਾ ਨਾ ਕਮੀਜ਼ ਨੂੰ, ਖੱਬੇ ਪਾਸੇ ਲਾਂਦਾ। ਪੁੱਛੋ ਕਾਹਤੇ? ਦਿਲ ਹੈ, ਮੇਰੇ ਦਿਲ ਦੇ ਲਾਗੇ ਰਹਿਣੀ ਚਾਹੀਦੀ ਹੈ। ਸਮਝਦੇ ਹੋ ਕਿ ਨਹੀਂ? ਕਹਿੰਦੇ ਦਿਲ 'ਚ ਰੱਖਣਾ ਤਾਂ ਆਪਣੇ ਮਾਲਿਕ ਨੂੰ ਰੱਖੋ, ਪਰਮਾਤਮਾ ਨੂੰ ਰੱਖੋ। ਪਰ ਅਸੀਂ ਉਸ ਪਤਨੀ ਨੂੰ, ਦੌਲਤ ਨੂੰ ਰੱਖਦੇ ਹਾਂ ਕਿ ਇੱਧਰ ਅੱਖਾਂ ਬੰਦ। ਹੁਣ ਜ਼ਰਾ ਸੱਚ ਦੱਸਣਾ, ਤੁਹਾਡੇ ਜੇਬ 'ਚ ਪੈਸਾ ਹੈ, ਤੁਹਾਡੀਆਂ ਅੱਖਾਂ ਬੰਦ ਹੋਈਆਂ ਤਾਂ ਸਭ ਤੋਂ ਪਹਿਲਾਂ ਨਿਆਣਿਆਂ ਨੇ ਜਾਂ ਰਿਸ਼ਤੇਦਾਰਾਂ ਨੇ ਕੀ ਕਰਨਾ? ਉਹ ਜੇਬਾਂ ਚੈੱਕ ਕਰ ਲਓ, ਇਹਦੀਆਂ ਅੱਖਾਂ ਬੰਦ। ਹੁਣ ਚੈਨੀ ਸੋਨੇ ਦੀ ਨਾ, 1.5 ਤੋਲੇ ਦੀ ਚੈਨੀ ਲਾਹ ਲਓ, ਆ ਬਾਲੀਆਂ ਵੀ ਕੱਢ ਲਓ, ਆ ਚੂੜੀਆਂ ਵੀ ਲਾਹ ਲਓ, ਅੰਗੂਠੀਆਂ ਵੀ ਲਾਹ ਲਓ, ਆ ਜੇਬਾਂ ਚੈੱਕ ਕਰ ਲਓ, 500, 700, 1000, 5000 ਹੈ ਤਾਂ ਕੱਢ ਲਓ। ਇੱਧਰ ਤੁਹਾਡੀਆਂ ਅੱਖਾਂ ਬੰਦ ਤਾਂ ਨਾਲ ਹੀ ਤੁਹਾਡਾ ਪੈਸਾ, ਤੁਹਾਡੀ ਦੌਲਤ ਚਾਹੇ ਤਿਜੋਰੀ 'ਚ ਪਈ ਹੈ, ਚਾਹੇ ਤੁਹਾਡੀ ਜੇਬ 'ਚ ਕਿਸੇ ਹੋਰ ਦੀ ਹੋ ਗਈ। ਇਹ ਬੇਵਫਾ ਪਤਨੀ, ਤੁਸੀਂ ਮਰੇ ਨਹੀਂ ਤਾਂ ਕਿਸੇ ਹੋਰ ਦੇ ਹੱਥ ਗਈ ਨਹੀਂ। ਤਾਂ ਦੂਜੀ ਪਤਨੀ ਉਹ ਹੈ ਸਾਡੇ ਰਿਸ਼ਤੇਦਾਰ। ਉਹ ਕਿੱਥੇ ਤੱਕ ਜਾਂਦੇ ਐ? ਸ਼ਮਸ਼ਾਨ ਤੱਕ। ਜਿੱਦਾਂ ਹੀ ਚਿਤਾ ਤੇ ਰੱਖਿਆ ਤਾਂ ਉੱਥੋਂ ਬਾਅਦ ਸਾਰੇ ਵਾਪਸ ਹੋ ਜਾਂਦੇ ਐ। ਇਸ ਲਈ ਦੂਜੀ ਪਤਨੀ ਨੇ ਕਿਹਾ, ਮੈਂ ਜਾਊਂਗੀ, ਪਰ ਜਾਊਂਗੀ ਸਿਰਫ ਚਿਤਾ ਤੱਕ। ਜਦੋਂ ਤੁਹਾਨੂੰ ਚਿਤਾ ਤੇ ਰੱਖਤਾ, ਉੱਥੋਂ ਮੈਂ ਵਾਪਸ। ਹੁਣ ਇਹ ਰਿਸ਼ਤੇਦਾਰ ਯਾਨੀ ਦੂਜੀ ਪਤਨੀ, ਰਿਸ਼ਤੇਦਾਰੀਆਂ, ਇਹਨਾਂ ਨੂੰ ਅਸੀਂ ਕਦੀ-ਕਦੀ ਯਾਦ ਕਰਦੇ ਹਾਂ। ਦੌਲਤ ਨੂੰ ਹਰ ਵੇਲੇ ਰੱਖਦੇ ਤੇ ਰਿਸ਼ਤੇਦਾਰ ਨੂੰ ਕਦੀ ਹਫ਼ਤੇ ਬਾਅਦ, 15 ਦਿਨਾਂ ਬਾਅਦ ਮਿਲ ਲਿਆ, ਬੁਲਾ ਲਿਆ, ਕੋਈ ਫੰਕਸ਼ਨ, ਇਕੱਠੇ ਹੋ ਗਏ, ਹਾਲ ਚਾਲ ਪੁੱਛ ਲਿਆ। ਪਰ ਉਹ ਜਾਂਦੇ ਵੀ ਕਿੱਥੇ ਤੱਕ ਹੈ? ਸਿਰਫ ਸ਼ਮਸ਼ਾਨ ਤੱਕ। ਹੁਣ ਤੀਜੀ ਪਤਨੀ ਕਿਹੜੀ ਹੈ ਜਿਹੜੀ ਅੰਤ ਤੱਕ ਜਾਂਦੀ ਹੈ? ਉਹ ਤੀਜੀ ਪਤਨੀ ਹੈ ਪ੍ਰਭੂ ਦੀ ਬੰਦਗੀ, ਪਰਮਾਤਮਾ ਦੀ ਭਗਤੀ, ਜਾਂ ਕਹਿ ਲਓ ਇਨਸਾਨ ਦੀ ਅੱਛਾਈ। ਹੁਣ ਇਹ ਐਸੀ ਹੈ ਕਿ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ ਕਿਸੇ ਨਹੀਂ ਤੇਰੀ, ਕਿਉਂਕਿ ਤੇਰੇ ਅਮਾਲ ਹੀ ਉੱਥੇ ਤੱਕ ਜਾਣੇ ਹੈ। ਪਰ ਜਿਹੜੀ ਬੰਦਗੀ ਨੇ ਸਾਡਾ ਸਾਥ ਦੇਣਾ ਹੈ, ਜਿਹੜੀਆਂ ਨੇਕੀਆਂ ਨੇ ਸਾਡਾ ਸਾਥ ਦੇਣਾ ਹੈ, ਉਹਨੂੰ ਸਾਰੀ ਜ਼ਿੰਦਗੀ ਬੰਦਾ ਪੁੱਛਦਾ ਹੀ ਨਹੀਂ, ਧਿਆਨ ਹੀ ਨਹੀਂ ਦਿੰਦਾ। ਹੁਣ ਕੋਈ ਤੁਹਾਨੂੰ ਪੁੱਛੇ ਦਿਨ 'ਚ ਰੋਟੀਆਂ ਕਿੰਨੀ ਵਾਰ ਖਾਧੀ, ਬੰਦਾ ਕਹਿੰਦਾ ਦੋ ਵਾਰ, ਤਿੰਨ ਵਾਰ। ਤਾਂ ਸਿਮਰਨ ਕਿੰਨੀ ਵਾਰੀ ਕੀਤਾ, ਸ਼ੁਕਰ ਕਿੰਨੀ ਵਾਰੀ ਕੀਤਾ? ਉਹ ਤਾਂ ਯਾਦ ਹੀ ਨਹੀਂ, ਭੁੱਲੇ ਬੈਠੇ ਆ। ਜਿਹੜੀ ਚੀਜ਼ ਨੇ ਹਰ ਕਦਮ ਤੇ ਸਾਡਾ ਸਾਥ ਦੇਣਾ ਹੈ, ਹਰ ਕਦਮ ਤੇ ਸਾਡੇ ਕੰਮ ਆਣਾ ਹੈ, ਉਹਨੂੰ ਅਸੀਂ ਭੁਲਾ ਕੇ ਬੈਠੇ ਆ। ਤਾਂ ਜਿਹਨੇ ਛੱਡ ਜਾਣਾ ਹੈ, ਫਿਰ ਉਹੀ ਗੱਲ ਆ ਗਈ ਨਾ ਬੁੱਲ੍ਹੇ ਸ਼ਾਹ ਵਾਲੀ, ਯਾਦ ਆ ਕਿ ਨਹੀਂ? ਇੱਕ ਦੂਜੇ ਨੂੰ ਸੁੱਟਦਾ ਫਿਰਦਾ, ਕਦੀ ਮਨ ਦਾ ਕੂੜਾ ਸੁੱਟਿਆ ਹੀ ਨਹੀਂ। ਜੋ ਛੱਡ ਜਾਣਾ ਉਹਨੂੰ ਲੁੱਟਦਾ, ਰਹਿਮਤ ਦਾ ਖਜ਼ਾਨਾ। ਇਹ ਲਈ ਅੱਜ ਤੋਂ ਹੁਣ ਸੇਠ ਨੂੰ ਤਾਂ ਅੰਤ ਵੇਲੇ ਸਮਝ ਆਈ, ਤੁਸੀਂ ਹੁਣੇ ਸਮਝ ਲਓ ਕਿ ਅਸੀਂ ਕਿਹੜੀ ਚੀਜ਼ ਨੂੰ ਸੰਭਾਲਣਾ ਹੈ, ਆਪਣੇ ਰੱਬ ਦੀਆਂ ਰਹਿਮਤਾਂ ਨੂੰ, ਆਪਣੇ ਮਾਲਕ ਦੀ ਕਿਰਪਾ ਨੂੰ ਸੰਭਾਲਣਾ ਹੈ।